ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਖਾਲਸਾ ਜੀਓ, ਅੱਜ ਦੇ ਦਿਨ ਅਠਾਈ ਜੁਲਾਈ ਉੱਨੀ ਸੌ ਇਕਾਨਵੇਂ ਈਸਵੀ ਵਾਲੇ ਦਿਨ ਪੰਥ ਦੇ ਮਹਾਨ ਨੌਜਵਾਨ ਜਰਨੈਲ ਭਾਈ ਬਲਦੇਵ ਸਿੰਘ ਜੀ ਦੇਬਾ ਤੇ ਭਾਈ ਮਨਜੀਤ ਸਿੰਘ ਜੀਆਂ ਨੇ ਜ਼ਾਲਮ ਹਕੂਮਤ ਸਰਕਾਰ ਦਾ ਮੁਕਾਬਲਾ ਕਰਦਿਆਂ ਹੋਇਆਂ ਲਗਭਗ ਦਸ ਘੰਟੇ ਦੀ ਭਾਰੀ ਮੁਸ਼ੱਕਤ ਦੇ ਅਨੁਸਾਰ ਪੁਲਿਸ ਮੁਕਾਬਲੇ ਦੇ ਵਿੱਚ ਮੁਕਾਬਲਾ ਡਟ ਕਰਕੇ ਕੀਤਾ ਤੇ ਸ਼ਹਾਦਤ ਦਾ ਜਾਮ ਪੀਤਾ। ਅੱਜ ਉਹਨਾਂ ਨੌਜਵਾਨਾਂ ਨੂੰ ਸੰਗਤ ਜੀ ਅਸੀਂ ਭੁੱਲਦੇ ਜਾ ਰਹੇ ਹਾਂ। ਬੇਨਤੀ ਹੈ ਅਸੀਂ ਉਹਨਾਂ ਨੌਜਵਾਨਾਂ ਨੂੰ ਯਾਦ ਰੱਖੀਏ ਜਿਨ੍ਹਾਂ ਨੇ ਸਾਡੇ ਪੰਥ ਵਾਸਤੇ ਸ਼ਹਾਦਤਾਂ ਦਿੱਤੀਆਂ। ਤੇ ਖਾਲਸਾ ਜੀਓ, ਜਿਵੇਂ ਕੱਲ੍ਹ ਸਤਾਈ ਜੁਲਾਈ ਸਤਾਰਾਂ ਸੌ ਉਨਤਾਲੀ ਈਸਵੀ ਵਾਲੇ ਦਿਨ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਸਾਹਿਬ ਜੀਆਂ ਨੇ ਜ਼ਾਲਮ ਹਕੂਮਤ ਸਰਕਾਰ ਦੀ ਅੱਖ ਵਿੱਚ ਅੱਖ ਪਾ ਕਰਕੇ ਗੱਲ ਕੀਤੀ ਤੇ ਡਟ ਕੇ ਮੁਕਾਬਲਾ ਕੀਤਾ ਅਤੇ ਕੱਲ੍ਹ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਐਵੇਂ ਹੀ ਖਾਲਸਾ ਜੀਓ, ਸਾਡੇ ਅਨੇਕਾਂ ਐਵੇਂ ਦੇ ਦਿਹਾੜੇ ਹਨ ਜੋ ਸ਼ਹੀਦੀਆਂ ਮਈ ਭਰੇ ਹੋਏ ਹਨ ਅਤੇ ਸੰਗਤ ਜੀ ਅਸੀਂ ਇਹਨਾਂ ਨੂੰ ਭੁੱਲਦੇ ਜਾ ਰਹੇ ਹਾਂ। ਬੇਨਤੀ ਹੈ ਅਸੀਂ ਭੁੱਲੀਏ ਨਾ ਤੇ ਇਹਨਾਂ ਦੀ ਸ਼ਹਾਦਤ ਨੂੰ ਅਸੀਂ ਬਾਰੰਬਾਰ ਨਮਸਕਾਰ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।